ਨਾ ਕਿਸੇ ਪੋਲੀਟੀਕਲ ਪਾਰਟੀ ਨੇ, ਕਾਂਗਰਸ ਨੇ ਵੀ ਕੋਈ ਪ੍ਰੋਟੈਸਟ ਨਹੀਂ ਕੀਤਾ, ਨਾ ਬੀਜੇਪੀ ਨੇ ਕੋਈ ਪ੍ਰੋਟੈਸਟ ਕੀਤਾ, ਨਾ ਬੀਐਸਪੀ ਨੇ ਕੀਤਾ, ਨਾ ਕੋਈ ਜਿਹੜੀਆਂ ਸੀਪੀਆਈ, ਸੀਪੀਐਮ ਜਾਂ ਕੋਈ ਹੋਰ ਜਥੇਬੰਦੀਆਂ, ਹਜੇ ਪ੍ਰੋਟੈਸਟ ਕਿਸੇ ਨੇ ਨਹੀਂ ਕੀਤਾ। ਕੇਵਲ ਤੇ ਕੇਵਲ ਸ਼੍ਰੋਮਣੀ akaali dal ਅੱਗੇ ਹੋ ਕੇ ਲੜਾਈ ਪਿਛਲੇ ਦਿਨਾਂ ਤੋਂ ਲੜ। ਗੱਲ ਸੁਣ ਲਵੇ ਵੀ ਹਲਕਾ ਇੰਚਾਰਜ ਦੀ ਸੁਣ ਕੇ ਕੰਮ ਹੁੰਦਾ, ਨਹੀਂ ਤਾਂ ਕੰਮ ਨਹੀਂ ਕਿਸੇ ਦਾ ਹੋ ਰਿਹਾ। ਤਹਿਸੀਲਦਾਰ ਕਿਸੇ ਦੀ ਰਜਿਸਟਰੀ ਨਹੀਂ ਕਰ ਰਿਹਾ ਹਲਕਾ ਇੰਚਾਰਜ ਦੀ ਮਰਜ਼ੀ ਤੋਂ ਬਿਨਾਂ। ਕਰਪਸ਼ਨ ਦਾ ਬੋਲਬਾਲਾ ਇੱਥੇ ਇੰਨਾ ਵੱਧ ਚੁੱਕਿਆ ਹੈ ਇਸ ਜ਼ਿਲ੍ਹੇ 'ਚ ਵੀ ਕੋਈ ਕੰਮ ਪੈਸੇ ਦਿੱਤੇ ਤੋਂ ਬਿਨਾਂ ਨਹੀਂ ਹੋ ਰਿਹਾ। ਔਰ ਇਹ ਵੀ ਗੱਲ ਪੱਕੀ ਆ ਵੀ ਇਸ ਗੱਲ ਲਈ ਵੀ ਸਾਨੂੰ ਸੰਘਰਸ਼ ਕਰਨਾ ਪਿਆ ਤਾਂ ਅਸੀਂ ਕਰਾਂਗੇ। ਵਧੀਆ ਦਿਨੇਸ਼ ਭਾਜੀ, ਤੁਹਾਡਾ ਸਵਾਲ ਹੈ। ਜਬਰਨ ਜ਼ਮੀਨ ਇਸ ਤਰ੍ਹਾਂ ਲਈ ਜਾ ਰਹੀ ਹੈ ਕਿ ਮੇਰੇ ਕੋਲ 1 ਏਕੜ ਜ਼ਮੀਨ ਆ, ਮੰਨ ਲਓ, ਮੈਨੂੰ ਅਕਵਾਇਰਮੈਂਟ ਦਾ ਕੋਈ ਪੈਸਾ ਨਹੀਂ ਮਿਲਣਾ। ਜਿਹੜੀ ਜ਼ਮੀਨ ਮੇਰੇ ਤੋਂ ਲੈ ਲੈਣੀ ਹੈ, ਉਹਦਾ ਮੈਨੂੰ ਕੋਈ ਪੈਸਾ ਨਹੀਂ। ਮੈਨੂੰ ਦੱਸਿਆ ਵੀ ਜ਼ਮੀਨ ਸਾਡੀ ਮਾਂ ਹੈ ਤੇ ਮਾਂ ਦੇ ਖ਼ਿਲਾਫ਼ ਕੋਈ ਸ਼ਬਦ ਤੇ ਅੱਖਰ ਨਹੀਂ ਸੁਣਿਆ ਜਾਂਦਾ। ਅਸੀਂ ਆਪਣੀ ਮਾਂ ਨੂੰ ਤਕੜਿਆਂ ਰੱਖਣ ਲਈ, ਆਪਣੀ ਮਾਂ ਨੂੰ ਆਪਣੇ ਕੋਲ ਰੱਖਣ ਲਈ ਇਹ ਲੜਾਈ ਲੜਨੀ ਹੈ। ਇਹ ਕੋਈ ਰਾਜਨੀਤਿਕ ਲੜਾਈ ਨਹੀਂ, ਅਸੀਂ ਇਹ ਤੋਂ ਕੋਈ ਰਾਜਨੀਤਿਕ ਲਾਹਾ ਨਹੀਂ ਲੈਣਾ ਚਾਹੁੰਦੇ। ਸੋ ਤੁਸੀਂ ਸਾਡਾ ਸਾਥ ਦਿਓ ਇਸ ਗੱਲ ਲਈ ਵੀ ਅਸੀਂ ਅੱਗੇ ਹੋ ਕੇ ਤੁਹਾਡਾ ਲੜਾਈ ਲੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਪ੍ਰੈਸ ਦਾ, ਤੁਹਾਨੂੰ ਖੇਚਲ ਦਿੱਤੀ ਔਰ ਤੁਸੀਂ ਛੋਟੇ ਜਿਹੇ ਸ਼ਾਰਟ ਨੋਟਿਸ ਦੇ ਉੱਤੇ ਸਾਰੇ ਪਹੁੰਚੇ ਹੋ। ਅੱਜ ਅਸੀਂ ਜ਼ਿਲ੍ਹੇ ਦੇ ਸਾਰੇ ਹੀ ਸਰਕਲ ਜਥੇਦਾਰ ਸਾਹਿਬਾਨ ਜਿਹੜੇ ਨਵੇਂ ਨਿਯੁਕਤ ਹੋਏ ਆ, ਉਹਨਾਂ ਦੀ ਮੀਟਿੰਗ ਕੀਤੀ ਔਰ ਜ਼ਿਲ੍ਹੇ ਦੀ ਜਿਹੜੇ ਪਹਿਲਾਂ ਸਾਡੇ ਵਿੰਗਾਂ ਦੇ ਪ੍ਰਧਾਨ ਜ਼ਿਲ੍ਹੇ ਦੇ ਵਿੱਚ ਹੈਗੇ ਆ, ਉਹਨਾਂ ਦੀ ਮੀਟਿੰਗ ਕੀਤੀ ਆ ਔਰ ਪਾਰਟੀ ਦੇ ਵੱਖ-ਵੱਖ ਅਹਿਮ ਵਿਸ਼ਿਆਂ ਦੇ ਉੱਤੇ ਜਿਹੜੀ ਵਿਚਾਰ ਚਰਚਾ ਜਾਂ ਸਮਾਜਿਕ ਜਾਂ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਹੋਈ ਹੈ। ਸਭ ਤੋਂ ਵੱਡਾ ਜਿਹੜਾ ਇਸ਼ੂ ਹੈ, ਤੁਹਾਨੂੰ ਜਿਹੜੀ ਖੇਚਲ ਦਿੱਤੀ ਹੈ, ਪੰਜਾਬ ਦੇ ਵਿੱਚ ਜਿਹੜੀ land polling ਦੀ ਗੱਲ ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਬੜਾ ਸੈਂਸਿਟਿਵ ਇਸ਼ੂ ਹੈ ਔਰ ਬਹੁਤ ਵੱਡੀ ਲੁੱਟ, ਕਿਉਂਕਿ ਇਹਨੂੰ ਲੈਂਡ ਗ੍ਰੈਬਿੰਗ ਦਾ ਨਾਮ ਵੀ ਇਸ ਕਰਕੇ ਦਿੱਤਾ ਕਿ ਕਿਸਾਨਾਂ ਦੇ ਹਿੱਤਾਂ ਦੇ ਉੱਤੇ ਜਿਹੜਾ ਡਾਕਾ ਵੱਜਣ ਜਾ ਰਿਹਾ ਹੈ। ਮੈਂ ਕਦੇ ਵੀ ਇਤਿਹਾਸ ਦੇ ਵਿੱਚ ਜਾਂ ਆਪਣੀ ਸੁਰਤ ਦੇ ਵਿੱਚ ਇਹ ਗੱਲ ਨਹੀਂ ਦੇਖੀ ਵੀ ਕਿਸਾਨ ਤੋਂ ਜਬਰਨ ਜ਼ਮੀਨ ਲਈ ਜਾ ਰਹੀ ਆ, ਪਰ ਉਹਦੇ ਵੱਟੇ ਉਹਨੂੰ ਦਿੱਤਾ ਕੁਛ ਨਹੀਂ ਜਾ ਰਿਹਾ। ਅਕਵਾਇਰਮੈਂਟ ਹੁੰਦੀ ਸੀ, ਕਿਸਾਨਾਂ ਨੂੰ ਪੈਸੇ ਮਿਲਦੇ ਸੀ, ਉਜਾੜਾ ਭੱਤਾ ਮਿਲਦਾ ਸੀ, ਦੋ ਦੋ ਤਿੰਨ ਤਿੰਨ ਗੁਣਾ ਕੀਮਤ ਮਿਲਦੀ ਹੁੰਦੀ ਸੀ ਸਾਡੀਆਂ ਸਰਕਾਰਾਂ ਦੇ ਸਮੇਂ। ਬਹੁਤ ਸਾਰੀਆਂ ਜ਼ਮੀਨਾਂ ਅਕਵਾਇਰ ਪਾਲਿਸੀ ਮੁਤਾਬਕ ਹੋਈਆਂ, ਪਰ ਕਿਸਾਨਾਂ ਨੇ ਕਦੇ ਏਡੀ ਵੱਡੀ ਨਾਰਾਜ਼ਗੀ ਜਾਂ ਐਜੀਟੇਸ਼ਨ ਨਹੀਂ ਸੀ ਕਰੀ, ਕਿਉਂਕਿ ਕਿਸਾਨਾਂ ਨੂੰ ਉਹਨਾਂ ਦੀ ਸੋਚ ਤੋਂ ਵੱਧ ਜਿਹੜੀਆਂ ਸਹੂਲਤਾਂ, ਸੁੱਖ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ। ਪਰ ਭਗਵੰਤ ਮਾਨ ਸਰਕਾਰ ਦੀ ਜਿਹੜੀ ਪਾਲਿਸੀ ਆ, ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਪਾਲਿਸੀ ਹੈ, ਉਹ ਬੜਾ ਖਤਰਨਾਕ ਰੂਪ ਅਖਤਿਆਰ ਕਰ ਰਹੀ ਹੈ। ਪੰਜਾਬ ਦੇ ਵਿੱਚ ਪਹਿਲਾਂ ਜਿਹੜੀ ਗੱਲ ਚੱਲੀ ਸੀ ਕਿ ਲੁਧਿਆਣੇ ਦੇ 31 ਪਿੰਡਾਂ ਦੀ 24,000 ਕੁਛ ਏਕੜ ਜਿਹੜੀ ਜ਼ਮੀਨ ਹੈ, ਉਹ land polling ਤਹਿਤ ਅਕਵਾਇਰ ਕੀਤੀ ਜਾ ਰਹੀ ਹੈ, ਪਰ ਇਹ ਵਿਸ਼ਾ ਵੱਧਦਾ ਵੱਧਦਾ ਤੁਹਾਡੇ ਸ਼ਹਿਰ ਤੱਕ ਵੀ, ਨਵੇਂ ਸ਼ਹਿਰ ਤੱਕ ਵੀ ਆ ਗਿਆ ਤੇ 65,000 ਏਕੜ ਲਗਭਗ ਪੰਜਾਬ ਦੇ ਵਿੱਚ ਨੋਟੀਫਿਕੇਸ਼ਨ ਜਿਹੜੇ ਆ ਉਹ ਹੋ ਗਏ ਆ। ਸਾਡੇ ਜ਼ਿਲ੍ਹੇ 'ਚ ਵੀ 383 ਏਕੜ ਜ਼ਮੀਨ ਜਿਹੜੀ ਆ, ਸਾਡੇ ਬਿਲਕੁਲ ਸ਼ਹਿਰ ਦੇ ਨਾਲ ਲੱਗਦੇ ਪਿੰਡ ਮਹਾਲੋਂ 'ਚ, ਸ਼ਾਇਦ ਉਹਦੇ ਵਿੱਚ ਗੁਜਰਪੁਰ ਦੀ ਵੀ ਕੁਛ ਜ਼ਮੀਨ ਹੈ ਜਾਂ ਸਾਡੇ ਮੱਲਪੁਰ ਦੀ ਵੀ ਕੁਛ ਜ਼ਮੀਨ ਹੈ ਔਰ ਜਾਂ ਕਿਸੇ ਹੋਰ ਪਿੰਡ ਦੀ ਵੀ ਹੈ। ਉਹ ਜਿਹੜਾ ਸ਼ਰੇਆਮ ਸਾਡੇ ਨਾਲ ਧੱਕਾ, ਦਿੱਲੀ ਦੀ ਇੱਕ ਲੋਟੂ ਟੀਮ, ਵੱਡੇ ਵੱਡੇ ਕੋਲੋਨਾਈਜ਼ਰ ਜਿਹੜੇ ਆ, ਵੱਡੇ ਵੱਡੇ ਕੋਲੋਨਾਈਜ਼ਰ ਨੂੰ ਭਗਵੰਤ ਮਾਨ ਤੇ ਉਹਦੀ ਦਿੱਲੀ ਵਾਲੀ ਜਿਹੜੀ ਟੀਮ ਹੈ, ਚਾਹੇ ਉਹ ਕੇਜਰੀਵਾਲ ਜੀ ਹੈ, ਚਾਹੇ ਉਹ ਦੂਜੇ ਬੰਦੇ ਨੇ, ਬਹੁਤ ਵੱਡੀ ਲੁੱਟ ਪੰਜਾਬ ਦੇ ਕਿਸਾਨਾਂ ਦੇ ਨਾਲ ਹੋ ਰਹੀ ਆ। ਸਾਡੀ 8 ਕਨਾਲ ਜ਼ਮੀਨ ਲੈ ਕੇ, ਲਗਭਗ 4800 ਗਜ ਜ਼ਮੀਨ ਹੁੰਦੀ ਹੈ ਇੱਕ ਏਕੜ ਦੇ ਵਿੱਚ, ਤੇ ਸਾਨੂੰ 1200 ਗਜ ਮੋੜਨੀ ਆ, ਪੈਸਾ ਕੋਈ ਨਹੀਂ ਮਿਲਣਾ। ਉਹਨੂੰ 4 ਸਾਲ ਲੱਗਦੇ ਆ, 5 ਸਾਲ ਲੱਗਦੇ ਆ, ਪਾਲਿਸੀ 'ਚ ਕੁਝ ਕਲੀਅਰ ਨਹੀਂ ਹੈ ਕਿ ਕਿੰਨਾ ਸਮਾਂ ਲੱਗਣਾ। ਨੋਟੀਫਿਕੇਸ਼ਨ ਹੋ ਗਿਆ, ਰਜਿਸਟਰੀਆਂ ਬੰਦ ਹੋ ਗਈਆਂ, ਤਬਾਦਲੇ ਬੰਦ ਹੋ ਗਏ, ਕਿਸਾਨਾਂ ਦੇ ਘਰਾਂ ਦੀਆਂ ਗਰਜਾਂ ਖਾਣੀਆਂ ਸ਼ੁਰੂ ਹੋ ਗਈਆਂ। ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਡੀਸੀ ਸਾਹਿਬ ਨੂੰ ਮਿਲ ਕੇ ਵੀ ਗਏ। ਸਰਕਾਰ ਕਹਿ ਤਾਂ ਇਹ ਰਹੀ ਆ ਵੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਈ ਜਾਊਗੀ, ਪਰ ਪ੍ਰੋਸੈਸ ਜਿਹੜਾ ਕਾਗਜ਼ਾਂ 'ਚ ਅੱਗੇ ਤੋਂ ਅੱਗੇ ਲਗਾਤਾਰ ਵੱਧ ਰਿਹਾ, ਪ੍ਰੋਸੈਸ ਨਹੀਂ ਰੁਕਿਆ। ਸਹਿਮਤੀ ਅਸਹਿਮਤੀ ਤਾਂ ਅਗਲੀ ਗੱਲ ਹੈ, ਸਹਿਮਤੀ ਤਾਂ ਪਹਿਲਾਂ ਸਟਾਰਟਿੰਗ ਸਟੇਜ ਤੇ ਹੁੰਦੀ ਆ, ਪਰ ਪ੍ਰੋਸੈਸ ਲਗਾਤਾਰ ਚੱਲ ਰਿਹਾ। ਜੇ ਸਹਿਮਤੀ ਲੈਣੀ ਹੁੰਦੀ ਤੇ ਨੋਟੀਫਿਕੇਸ਼ਨ ਕਰਕੇ ਰਜਿਸਟਰੀਆਂ ਦੇ ਉੱਤੇ, ਤਬਾਦਲਿਆਂ ਦੇ ਉੱਤੇ ਰੋਕ ਕਿਉਂ ਲੱਗਦੀ? ਖਰੀਦ ਵੇਚ ਦੇ ਉੱਤੇ ਰੋਕ ਕਿਉਂ ਲੱਗਦੀ? ਲੋਨ ਲੈਣ ਦੇ ਉੱਤੇ ਰੋਕ ਕਿਉਂ ਲੱਗਦੀ? ਸੋ ਪ੍ਰੋਸੈਸ ਅੱਗੇ ਤੋਂ ਅੱਗੇ ਚੱਲ ਰਿਹਾ। ਇੱਕ ਨੰਬਰ ਦਾ ਝੂਠਾ ਬੰਦਾ ਸਾਡਾ ਮੁੱਖ ਮੰਤਰੀ ਆ, ਇੱਕ ਨੰਬਰ ਦੇ ਝੂਠੇ ਲੋਕ ਜਿਹੜੇ ਦਿੱਲੀਓਂ ਆ ਕੇ ਪੰਜਾਬ ਨੂੰ ਲੁੱਟਣ ਦੇ ਲਈ, ਪੰਜਾਬ ਨੂੰ ਜਿਹੜਾ ਉਜਾੜਨ ਦੇ ਲਈ ਲੱਗੇ ਹੋਏ ਆ। ਸੁੱਖ ਸਹੂਲਤਾਂ ਪੰਜਾਬ ਦੇ ਖਜ਼ਾਨੇ ਵਿੱਚੋਂ ਮਾਣ ਰਹੇ ਆ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਰਾਘਵ ਚੱਢਾ, ਸੰਜੇ ਸਿੰਘ, ਐਸਪੀ ਸਿੰਘ, ਪਤਾ ਨਹੀਂ ਕਿਹਦੀਆਂ ਕਿਹਦੀਆਂ ਨਿਯੁਕਤੀਆਂ ਪੰਜਾਬ ਦੇ ਖਜ਼ਾਨੇ ਚੋਂ ਮੋਟੀਆਂ ਰਕਮਾਂ ਦੇ ਨਾਲ ਕੀਤੀਆਂ ਹੋਈਆਂ ਨੇ। ਉਹਨਾਂ ਨੂੰ ਕੋਠੀਆਂ, ਕਾਰਾਂ, ਬੰਗਲੇ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਦਿੱਤੇ ਜਾ ਰਹੇ ਨੇ, ਉਹਨਾਂ ਦਾ ਕੋਈ ਅਧਿਕਾਰ ਨਹੀਂ ਹੈ। ਸੋ ਮੈਂ ਇੱਕ ਸਮਝਦਾ ਕਿ ਜਿਸ ਤਰ੍ਹਾਂ ਈਸਟ ਇੰਡੀਆ ਕੰਪਨੀ ਪੰਜਾਬ ਦੇ ਵਿੱਚ ਕਿਸੇ ਵੇਲੇ ਲੁੱਟ ਕਰਨ ਲਈ ਆਈ ਸੀ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਆਈ ਸੀ ਔਰ ਬਹੁਤ ਸਾਰੇ ਹਿੰਦੁਸਤਾਨ ਦੇ ਉੱਤੇ ਉਹਨਾਂ ਨੇ ਕਬਜ਼ਾ ਕਰ ਲਿਆ ਸੀ, ਇਸੇ ਤਰ੍ਹਾਂ ਅੱਜ ਭਗਵੰਤ ਮਾਨ ਦਿੱਲੀ ਵਾਲਿਆਂ ਦੇ ਅੱਗੇ ਗੋਡੇ ਟੇਕ ਚੁੱਕਿਆ ਔਰ ਈਸਟ ਇੰਡੀਆ ਕੰਪਨੀ ਦਾ ਕੰਮ ਜਿਹੜਾ ਉਹ ਕੇਜਰੀਵਾਲ ਐਂਡ ਉੱਤੇ ਜਿਹੜੀ ਉਹਦੀ ਟੀਮ ਹੈ ਉਹਨੇ ਸ਼ੁਰੂ ਕਰ ਲਿਆ। ਸੋ ਇਸ ਗੱਲ ਲਈ ਮੈਂ ਇੱਕ ਗੱਲ ਬੜੀ ਕਲੀਅਰ ਕਰ ਦੇਣੀ ਚਾਹੁੰਦਾ। ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮਿਡ ਜੂਨ ਦੇ ਵਿੱਚ ਲੁਧਿਆਣੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ। ਕੱਲ੍ਹ ਫੇਰ ਲੁਧਿਆਣੇ ਬਹੁਤ ਵੱਡਾ ਪ੍ਰੋਟੈਸਟ ਹੋਇਆ। ਆਉਣ ਵਾਲੀ 27 ਜਾਂ 28 ਤਰੀਕ ਨੂੰ ਮੇਰਾ ਖਿਆਲ ਅਸੀਂ ਮੋਹਾਲੀ ਜਿਹੜਾ ਪ੍ਰੋਟੈਸਟ ਕਰਨ ਜਾ ਰਹੇ ਹਾਂ ਬਹੁਤ ਵੱਡੇ ਪੱਧਰ ਦੇ ਉੱਤੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਟੈਸਟ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਕੀਤੇ ਜਾਣਗੇ, ਕਿਉਂਕਿ ਹਾਲੇ ਸਾਰੀਆਂ ਪੋਲੀਟੀਕਲ ਪਾਰਟੀਆਂ, ਕਈ ਵਾਰੀ ਸਵਾਲ ਹੁੰਦੇ ਆ ਜੀ ਕੌਣ ਕਰ ਰਿਹਾ ਕੌਣ ਨਹੀਂ ਕਰ ਰਿਹਾ, ਹਾਲੇ ਸਿਰਫ ਅਕਾਲੀ ਦਲ ਨੇ ਕੀਤੇ ਆ। ਨਾ ਕਿਸੇ ਕਿਸਾਨ ਜਥੇਬੰਦੀ ਨੇ ਹਜੇ ਤੱਕ ਕੋਈ ਪ੍ਰੋਟੈਸਟ ਕੀਤਾ, ਨਾ ਕਿਸੇ ਪੋਲੀਟੀਕਲ ਪਾਰਟੀ ਨੇ, ਕਾਂਗਰਸ ਨੇ ਵੀ ਕੋਈ ਪ੍ਰੋਟੈਸਟ ਨਹੀਂ ਕੀਤਾ, ਨਾ ਬੀਜੇਪੀ ਨੇ ਕੋਈ ਪ੍ਰੋਟੈਸਟ ਕੀਤਾ, ਨਾ ਬੀਐਸਪੀ ਨੇ ਕੀਤਾ, ਨਾ ਕੋਈ ਜਿਹੜੀਆਂ ਸੀਪੀਆਈ, ਸੀਪੀਐਮ ਜਾਂ ਕੋਈ ਹੋਰ ਜਥੇਬੰਦੀਆਂ, ਹਜੇ ਪ੍ਰੋਟੈਸਟ ਕਿਸੇ ਨੇ ਨਹੀਂ ਕੀਤਾ। ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਲੜਾਈ ਪਿਛਲੇ ਦਿਨਾਂ ਤੋਂ ਲੜ ਰਿਹਾ। ਆਉਣ ਵਾਲੀਆਂ ਤਰੀਕਾਂ ਹੋਰ ਦਿੱਤੀਆਂ ਹੋਈਆਂ ਨੇ। ਸੋ ਮੈਂ ਸਮਝਦਾ ਸਾਰਿਆਂ ਨੂੰ ਇਕੱਠੇ ਹੋ ਕੇ, ਕਿ ਪੰਜਾਬ ਦੇ ਹਿੱਤਾਂ ਦਾ ਮਸਲਾ ਹੈ, ਪੰਜਾਬ ਦੀ ਕਿਸਾਨੀ ਦਾ ਮਸਲਾ ਹੈ, ਸਾਰਿਆਂ ਨੂੰ ਭਗਵੰਤ ਮਾਨ ਸਰਕਾਰ ਦੇ ਖਿਲਾਫ ਇਕਜੁੱਟ ਹੋ ਕੇ ਲੜਾਈ ਲੜਨੀ ਚਾਹੀਦੀ ਹੈ। ਪਿਛਲੇ ਦਿਨਾਂ ਸਰਬ ਪਾਰਟੀ ਮੀਟਿੰਗ ਹੋਈ ਸੀ, ਸੰਯੁਕਤ ਕਿਸਾਨ ਮੋਰਚੇ ਨੇ ਵੀ ਬੁਲਾਇਆ ਸੀ। ਮੈਂ ਪਾਰਟੀ ਵੱਲੋਂ ਨੁਮਾਇੰਦੇ ਦੇ ਤੌਰ ਤੇ ਉਹ 'ਚ ਮੀਟਿੰਗ 'ਚ ਹਾਜ਼ਰ ਹੋਇਆ ਸੀ। ਅਸੀਂ ਉੱਥੇ ਵੀ ਇਹੀ ਕਹਿ ਕੇ ਆਏ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਲੜਾਈ ਮੋਹਰੇ ਹੋ ਕੇ ਲੜੇਗਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਜਰਨੈਲ ਨੇ, ਕੋਈ ਵੀ ਕੁਰਬਾਨੀ ਦੇਣੀ ਪਈ ਅਸੀਂ ਬੇਝਿਜਕ ਕੁਰਬਾਨੀ ਦੇਣ ਲਈ ਤਿਆਰ ਹਾਂ। ਜੇਲ੍ਹਾਂ ਭਰਨੀਆਂ ਪਈਆਂ, ਸ਼ਹਾਦਤਾਂ ਦੇਣੀਆਂ ਪਈਆਂ, ਪਰ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹਨੂੰ ਅਸੀਂ ਨਹੀਂ ਜਾਣ ਦਿਆਂਗੇ। ਮੈਂ ਆਪਣੇ ਜ਼ਿਲ੍ਹੇ ਦੇ ਜਿੰਨੇ ਵੀ ਪਿੰਡ ਹੈ ਜਿਹੜੇ ਇਸ ਦੇ ਨਾਲ ਪ੍ਰਭਾਵਿਤ ਹੋਏ ਆ, ਔਰ ਖਬਰ ਤਾਂ ਇਹ ਵੀ ਮਿਲ ਰਹੀ ਵੀ ਆਉਣ ਵਾਲੇ ਦਿਨਾਂ 'ਚ ਬੰਗਾ ਔਰ ਬਲਾਚੌਰ ਦੇ ਨੋਟੀਫਿਕੇਸ਼ਨ ਵੀ ਹੋਣ ਜਾ ਰਹੇ, ਕਿਉਂਕਿ ਰੋਜ਼ ਦੀ ਰੋਜ਼ ਪਾਲਿਸੀ ਵੱਡੀ ਹੋ ਰਹੀ ਆ। ਇਹ ਪਤਾ ਲੱਗਾ ਕਿ ਜਿਹੜਾ 65,000 ਏਕੜ ਤੋਂ ਵੱਧ ਕੇ 1 ਲੱਖ ਏਕੜ ਹੁਣ ਕੀਤਾ ਜਾ ਰਿਹਾ, ਜਿਹੜੀ 24,000 ਤੋਂ ਸ਼ੁਰੂ ਹੋਈ ਸੀ ਉਹ 1 ਲੱਖ ਏਕੜ ਦੇ ਨੇੜੇ ਤੇੜੇ ਜਾਣ ਨੂੰ ਤਿਆਰ ਹੈ। ਸੋ ਜੇ ਬੰਗਾ ਔਰ ਬਲਾਚੌਰ ਦੀ ਵੀ ਇਸ ਤਰ੍ਹਾਂ ਦੀ ਕੋਈ ਸਥਿਤੀ ਆਉਂਦੀ ਹੈ, ਅਸੀਂ ਉਹਨਾਂ ਦੀ ਵੀ ਲੜਾਈ ਲੜਾਂਗੇ। ਮੈਂ ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਲੋਕਾਂ ਨਾਲ ਇਹ ਵਾਅਦਾ ਕਰਦਾ ਕਿ ਉਹਨਾਂ ਦੇ ਨਾਲ ਇਹ ਧੱਕਾ ਨਹੀਂ ਹੋਊਗਾ। ਇਸ ਤੋਂ ਇਲਾਵਾ ਅਸੀਂ ਜਿਹੜਾ ਦੋ ਤਿੰਨ ਇਸ਼ੂ ਹੋਰ ਨੇ ਪਿੰਡ ਪੱਧਰ ਤੱਕ ਜਿਹੜੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਵਿਚਾਰ ਕੀਤੀ ਆ। ਮਹਾਲੋਂ ਦੇ ਬਹੁਤ ਸਾਰੇ ਸੱਜਣ ਪਹੁੰਚੇ ਨੇ, ਮੈਂ ਜੀਓ ਆਇਆਂ ਆਖਦਾ। ਇੱਧਰ ਆ ਜਾਓ ਜੀ, ਮਹਾਲੋਂ ਵਾਲੇ ਮੇਰੇ ਨਾਲ ਆ ਜਾਓ। ਅਸੀਂ ਮਹਾਲੋਂ ਨੂੰ ਲੈ ਕੇ ਲਗਾਤਾਰ ਬਹੁਤ ਲੰਬੇ ਸਮੇਂ ਤੋਂ ਗੱਲ ਕਰ ਰਹੇ ਸੀ। ਅੱਜ ਦੇ ਸਾਡੇ ਇਸ ਇਕੱਠ ਨੇ ਜਿਹੜਾ ਸਾਡਾ ਸਰਕਲ ਜਥੇਦਾਰਾਂ ਦਾ ਇਕੱਠ ਸੀ, ਸਾਡੀ ਮੀਟਿੰਗ ਸੀ, ਉਹਦੇ ਵਿੱਚ ਅਸੀਂ ਮਤਾ ਵੀ ਇਹ ਪਾਸ ਕੀਤਾ ਕਿ ਅਸੀਂ 1 ਇੰਚ ਵੀ ਜ਼ਮੀਨ ਆਪਣੇ ਜ਼ਿਲ੍ਹੇ 'ਚ, ਚਾਹੇ ਅੱਜ ਕੱਲ੍ਹ ਮਹਾਲੋਂ ਜਾਂ ਸਾਡੇ ਉਹਦੇ ਨਾਲ ਦੇ ਪਿੰਡਾਂ ਦੀ, ਆਉਣ ਵਾਲੇ ਦਿਨਾਂ 'ਚ ਬੰਗਾ ਬਲਾਚੌਰ ਲਈ ਵੀ ਇਹ ਪ੍ਰੋਗਰਾਮ ਸਰਕਾਰ ਵੱਲੋਂ ਉਲੀਕਿਆ ਜਾ ਰਿਹਾ, ਨਹੀਂ ਜਾਣ ਦਿੰਦੇ। ਮੈਂ ਜ਼ਿਲ੍ਹੇ ਦੀ ਅਫਸਰਸ਼ਾਹੀ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦਾ ਭਗਵੰਤ ਮਾਨ ਤੋਂ ਬਾਅਦ।
ਤੁਸੀਂ ਵੀ ਸਾਡੇ ਸਾਥੀ ਹੋ, ਤੁਸੀਂ ਵੀ ਕਿਸਾਨਾਂ ਦੇ ਪੁੱਤਰ ਹੋ, ਕਿਤੇ ਇਸ ਤਰੀਕੇ ਨਾ ਆਇਓ ਕਿ ਤੁਸੀਂ ਆਪਣੇ ਨਾਲ ਦੇ ਸੰਗੀ ਸਾਥੀਆਂ ਦੇ ਪਰਿਵਾਰ, ਆਪਣੇ ਰਿਸ਼ਤੇਦਾਰਾਂ ਦੇ ਪਰਿਵਾਰ ਨੂੰ ਉਜਾੜਨ ਦੇ ਵਿੱਚ ਰੋਲ ਅਦਾ ਕਰੋ। ਮੈਂ ਬੇਨਤੀ ਕਰਨੀ ਚਾਹੁੰਦਾ ਬੜੇ ਪਿਆਰ ਮੁਹੱਬਤ ਨਾਲ, ਜਿੱਥੇ ਤੱਕ ਹੋ ਸਕਦਾ ਤੁਸੀਂ ਸਾਡੀ ਮਦਦ ਕਰੋ, ਪਰ ਫੇਰ ਵੀ ਜੇ ਤੁਸੀਂ ਚੜ੍ਹ ਕੇ ਆਓਗੇ ਤੇ ਸਮੁੱਚਾ ਸ਼੍ਰੋਮਣੀ akaali dal ਇਹਨਾਂ ਲੋਕਾਂ ਦੇ ਨਾਲ ਖੜੂਗਾ, ਤੁਹਾਨੂੰ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿੰਦੇ। ਪ੍ਰਸ਼ਾਸਨ ਇਹ ਗੱਲ ਨੂੰ ਇਸ ਗੱਲ ਖਿਆਲ ਕਰੇ ਕਿ ਉੱਥੇ ਮਾਹੌਲ ਵਿਗੜ ਸਕਦਾ, ਉੱਥੇ ਕੁਛ ਵੀ ਹੋ ਸਕਦਾ, ਕਿਉਂਕਿ ਅਸੀਂ ਆਪਣੀਆਂ ਜ਼ਮੀਨਾਂ ਆਪਣੀ ਮਾਂ ਵਾਂਗ ਸਮਝਦੇ ਹਾਂ ਔਰ ਕੋਈ ਵੀ ਬੰਦਾ ਆਪਣੀ ਮਾਂ ਦੇ ਖਿਲਾਫ ਕੋਈ ਸ਼ਬਦ ਨਹੀਂ ਸੁਣ ਸਕਦਾ, ਕੋਈ ਬੰਦਾ ਆਪਣੀ ਮਾਂ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦਾ। ਜ਼ਮੀਨ ਕਿਸਾਨ ਦੀ ਮਾਂ ਹੁੰਦੀ ਆ ਔਰ ਉਹ ਲੜਾਈ ਜਿਹੜੀ ਆ ਅਸੀਂ ਜਿੱਥੇ ਤੱਕ ਲੜਨੀ ਪਈ ਉਹ ਲੜਾਂਗੇ। ਸੋ ਮੈਂ ਜਿਹੜੀ ਗੱਲ ਕਰਦਾ, ਜ਼ਿਲ੍ਹੇ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਆਉਣ ਵਾਲੇ 10 ਦਿਨਾਂ ਦੇ ਵਿੱਚ ਅਸੀਂ ਜ਼ਿਲ੍ਹਾ ਜਥੇਬੰਦੀ ਦੇ ਢਾਂਚੇ ਦਾ ਵਿਸਥਾਰ ਕਰ ਰਹੇ ਹਾਂ। ਸਰਕਲਾਂ ਦੇ ਪ੍ਰਧਾਨ ਅਸੀਂ ਲਾ ਦਿੱਤੇ ਆ। ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀਗਾ ਸਾਨੂੰ ਬੂਟੇ ਲਾਉਣ ਲਈ ਸ਼੍ਰੋਮਣੀ akaali dal ਨੂੰ। ਅਸੀਂ ਅੱਜ ਸਾਰਿਆਂ ਦੀ ਜ਼ਿੰਮੇਵਾਰੀ ਲਾ ਕੇ 15 ਅਗਸਤ ਤੱਕ ਉਹ ਹਰਿਆਵਲ ਲਹਿਰ ਨੂੰ ਮੁਕੰਮਲ ਕਰਨ ਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਨੇਪਰੇ ਚਾੜਾਂਗੇ। ਇੱਕ ਗੱਲ ਅੱਜ ਦੇ ਇਸ ਹਾਊਸ ਨੇ ਜਿਹੜੀ ਬੜੀ ਜ਼ੋਰ ਦੇ ਨਾਲ ਮੇਰੇ ਸਾਹਮਣੇ ਰੱਖੀ ਕਿ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਵਰਕਰਾਂ ਦੇ ਨਾਲ ਲਗਾਤਾਰ ਧੱਕਾ ਕਰ ਰਹੀ ਹੈ। ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਜਿੰਨੇ ਇੱਥੇ ਸਰਕਾਰੀ ਧਿਰ ਦੇ ਨੁਮਾਇੰਦੇ ਨੇ ਜਾਂ ਪ੍ਰਸ਼ਾਸਨ ਵੀ ਬੈਠਾ ਹੈ, ਇਸਾਂ ਗੱਲਾਂ ਤੋਂ ਬਾਜ਼ ਆ ਜਾਓ, ਧੱਕਾ ਕਰਨਾ ਬੰਦ ਕਰ ਦਿਓ। ਆਪ ਹੁਦਰੀਆਂ ਬਹੁਤ ਲੰਬਾ ਸਮਾਂ ਨਹੀਂ ਚੱਲਣੀਆਂ। ਸਰਕਾਰ ਦਾ 1.5 ਸਾਲ ਰਹਿ ਗਿਆ, ਲੋਕ ਤੁਹਾਤੋਂ ਅੱਕ ਚੁੱਕੇ ਨੇ, ਲੋਕ ਤੁਹਾਡੇ ਖਿਲਾਫ ਅੱਜ ਪਿੰਡਾਂ ਦੇ ਵਿੱਚ ਸੰਘਰਸ਼ ਕਰਨ ਲਈ ਤਿਆਰ ਬੈਠੇ ਨੇ। ਕਿਤੇ ਇਹ ਨਾ ਹੋਵੇ ਵੀ ਲੋਕ ਤੁਹਾਨੂੰ ਪਿੰਡਾਂ 'ਚ ਨਾ ਵੜਨ ਦੇਣ। ਮੈਰਿਟ ਤੇ ਕੰਮ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਜਿਹਦਾ ਹੱਕ ਬਣਦਾ ਉਹਦੇ ਨਾਲ ਕਰੋ, ਲੇਕਿਨ ਪੱਖਪਾਤ ਕਰਕੇ ਜਿਹੜੇ ਕੰਮ ਕੀਤੇ ਜਾ ਰਹੇ ਆ, ਜਿਹੜੇ ਹਲਕਾ ਇੰਚਾਰਜਾਂ ਦੇ ਟੈਲੀਫੋਨਾਂ ਤੇ ਕੰਮ ਕੀਤੇ ਜਾ ਰਹੇ ਆ, ਇਹ ਪ੍ਰਸ਼ਾਸਨ ਇੱਕ ਗੱਲ ਸੁਣ ਲਵੇ ਵੀ ਹਲਕਾ ਇੰਚਾਰਜ ਦੀ ਸੁਣ ਕੇ ਕੰਮ ਹੁੰਦਾ, ਨਹੀਂ ਤਾਂ ਕੰਮ ਨਹੀਂ ਕਿਸੇ ਦਾ ਹੋ ਰਿਹਾ। ਤਹਿਸੀਲਦਾਰ ਕਿਸੇ ਦੀ ਰਜਿਸਟਰੀ ਨਹੀਂ ਕਰ ਰਿਹਾ ਹਲਕਾ ਇੰਚਾਰਜ ਦੀ ਮਰਜ਼ੀ ਤੋਂ ਬਿਨਾਂ। ਕਰਪਸ਼ਨ ਦਾ ਬੋਲਬਾਲਾ ਇੱਥੇ ਇੰਨਾ ਵੱਧ ਚੁੱਕਿਆ ਹੈ ਇਸ ਜ਼ਿਲ੍ਹੇ 'ਚ ਵੀ ਕੋਈ ਕੰਮ ਪੈਸੇ ਦਿੱਤੇ ਤੋਂ ਬਿਨਾਂ ਨਹੀਂ ਹੋ ਰਿਹਾ। ਔਰ ਇਹ ਵੀ ਗੱਲ ਪੱਕੀ ਆ ਵੀ ਇਸ ਗੱਲ ਲਈ ਵੀ ਸਾਨੂੰ ਸੰਘਰਸ਼ ਕਰਨਾ ਪਿਆ ਤਾਂ ਅਸੀਂ ਕਰਾਂਗੇ। ਪੱਖਪਾਤ ਬੰਦ ਕਰਕੇ ਮੈਰਿਟ ਤੇ ਕੰਮ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਸਾਰੇ ਭਾਈ ਭਰਾ ਹੈ, ਪਰ ਪੱਖਪਾਤ ਬੰਦ ਕਰ ਦਿਓ। ਇਸ ਗੱਲ ਦੇ ਨਾਲ ਮੈਂ ਤੁਹਾਡਾ ਸਾਰਾ ਪ੍ਰੈਸ ਵਾਲਿਆਂ ਦਾ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਲਈ ਸਮਾਂ ਕੱਢਿਆ। ਜੇ ਕੋਈ ਤੁਹਾਡਾ ਸਵਾਲ ਹੈ ਤਾਂ ਤੁਸੀਂ ਕਰ ਸਕਦੇ ਹੋ।
ਜਿਹੜੀ ਲੈਣੀ ਚਾਹੁੰਦੀ ਹੈ ਸਰਕਾਰ, ਇਹਨੂੰ ਥੋੜਾ ਜਿਹਾ ਸਮਝਾਓਗੇ ਕਿ ਜਬਰਨ ਜ਼ਮੀਨ ਕਿਵੇਂ ਲੈਣਾ ਚਾਹੁੰਦਾ ਹੈ, ਕਿਵੇਂ ਲੈਣਗੇ?
ਬਹੁਤ ਵਧੀਆ ਦਿਨੇਸ਼ ਭਾਜੀ ਤੁਹਾਡਾ ਸਵਾਲ ਹੈ। ਜਬਰਨ ਜ਼ਮੀਨ ਇਸ ਤਰ੍ਹਾਂ ਲਈ ਜਾ ਰਹੀ ਹੈ ਕਿ ਮੇਰੇ ਕੋਲ 1 ਏਕੜ ਜ਼ਮੀਨ ਹੈ, ਮੰਨ ਲਓ ਮੈਨੂੰ ਅਕਵਾਇਰਮੈਂਟ ਦਾ ਕੋਈ ਪੈਸਾ ਨਹੀਂ ਮਿਲਣਾ, ਜਿਹੜੀ ਜ਼ਮੀਨ ਮੇਰੇ ਤੋਂ ਲੈ ਲੈਣੀ ਹੈ, ਉਹਦਾ ਮੈਨੂੰ ਕੋਈ ਪੈਸਾ ਨਹੀਂ ਮਿਲਣਾ। ਮੇਰੇ ਮੁੜ ਵਸੇਵੇ ਦੀ ਕੋਈ ਜਗ੍ਹਾ ਨਹੀਂ ਨਿਸ਼ਚਿਤ ਕੀਤੀ ਜਾ ਰਹੀ। ਪਹਿਲੀਆਂ ਪਾਲਿਸੀਆਂ 'ਚ ਕੀ ਹੁੰਦਾ ਸੀ? ਪਾਲਿਸੀਆਂ ਬੜੀਆਂ ਕਲੀਅਰ ਸੀਗੀਆਂ ਕਿ ਕੋਈ ਸਰਕਾਰ ਹਾਈਵੇ ਲਈ ਜ਼ਮੀਨ ਐਕਵਾਇਰ ਕਰਦੀ ਸੀ, ਕੋਈ ਪੁੱਡਾ ਦੀ ਕਲੋਨੀ ਲਈ ਕਰਦੀ ਸੀ। ਮੇਰੀ ਜਿਹੜੀ ਜ਼ਮੀਨ ਵਿੱਚ ਆ ਜਾਂਦੀ ਸੀ, ਪਹਿਲਾਂ ਤਾਂ ਮੈਨੂੰ ਉਹਦੀ ਨਿਰਧਾਰਤ ਕੀਮਤ ਜੋ ਮਾਰਕੀਟ ਵੈਲਿਊ ਹੁੰਦੀ ਸੀ, ਪਲੱਸ ਉਹਦਾ 50% ਐਕਸਟਰਾ ਦਿੱਤਾ ਜਾਂਦਾ ਸੀ। ਮੇਰਾ ਘਰ ਵਿੱਚ ਆਉਂਦਾ ਸੀ, ਉਸ ਘਰ ਦੀ ਵੈਲਿਊਏਸ਼ਨ ਹੁੰਦੀ ਸੀ, ਉਸ ਘਰ ਨੂੰ ਤੋੜ ਕੇ ਉਹਦਾ 1.5 ਗੁਣਾ ਦਿੱਤਾ ਜਾਂਦਾ ਸੀ ਔਰ ਮੈਨੂੰ ਮੁੜ ਵਸੇਵੇ ਲਈ ਜਗ੍ਹਾ ਵੀ ਦਿੱਤੀ ਜਾਂਦੀ ਸੀ, ਅਲਾਟ ਹੁੰਦੀ ਸੀ ਜਗ੍ਹਾ ਬਕਾਇਦਾ ਵੀ ਤੁਸੀਂ ਇਸ ਜਗ੍ਹਾ ਵਸ ਸਕਦੇ ਹੋ। ਪਰ ਇਸ ਪਾਲਿਸੀ ਦੇ ਵਿੱਚ ਕੀ ਹੈ ਵੀ ਪਹਿਲਾਂ ਤਾਂ ਜ਼ਮੀਨ ਲੈ ਲੈਣੀ ਆ, ਉਹਦੀ ਕੋਈ ਸਮਾਂ ਸੀਮਾ ਨਿਰਧਾਰਤ ਨਹੀਂ ਕੀਤੀ ਗਈ ਕਿੰਨੇ ਸਾਲਾਂ ਬਾਅਦ। 8 ਕਨਾਲ ਜ਼ਮੀਨ ਲੈਣੀ ਤੇ 2 ਕਨਾਲ ਵਾਪਸ ਕਰਨੀ ਆ। ਉਹ ਜਿਹੜੀ 6 ਕਨਾਲ ਸਰਕਾਰ ਨੇ ਰੱਖ ਲੈਣੀ ਆ, ਸਰਕਾਰ ਕਹਿੰਦੀ ਜੀ ਅਸੀਂ ਸੜਕਾਂ ਬਣਾਉਣੀਆਂ, ਅਸੀਂ ਸੀਵਰ ਕੱਢਣੀ ਆ, ਅਸੀਂ ਲਾਈਟਾਂ ਲਾਉਣੀਆਂ, ਅਸੀਂ ਮਤਲਬ ਤੁਹਾਨੂੰ ਪੀਣ ਵਾਲਾ ਪਾਣੀ ਦੇਣਾ। ਮੈਨੂੰ ਇਹ ਦੱਸੋ ਵੀ ਕਲੋਨਾਈਜ਼ਰ ਤੁਹਾਡੇ ਤੋਂ ਜ਼ਮੀਨ ਖਰੀਦਦਾ ਕੋਈ ਪ੍ਰਾਈਵੇਟ, ਉਹ 25% 'ਚ ਸਾਰਾ ਕੁਝ ਐਡਜਸਟ ਕਰਕੇ ਆਪਣਾ ਮੁਨਾਫਾ ਵੀ ਕਮਾਉਂਦਾ। ਬਹੁਤ ਸਾਰੇ ਕਲੋਨਾਈਜ਼ਰ ਸਾਡੇ ਸ਼ਹਿਰ 'ਚ ਵੀ ਆ। 25% ਪੁੱਡਾ ਦੀ ਜਿਹੜੀ ਪਾਲਿਸੀ ਆ, ਉਹ ਕਹਿੰਦੀ ਆ ਵੀ ਜਿਹੜੇ ਕਲੋਨਾਈਜ਼ਰ ਨੇ ਕਲੋਨੀ ਕੱਟਣੀ ਆ, ਉਹ 'ਚੋਂ 25% ਉਹਨੂੰ ਇਹਨਾਂ ਕੰਮਾਂ ਲਈ ਛੱਡਣਾ ਪਊਗਾ, ਰਸਤਿਆਂ ਲਈ, ਪਾਰਕਾਂ ਲਈ, ਟੈਂਕੀ ਲਈ। ਪਰ ਸਰਕਾਰ ਸਾਡਾ 80% ਖਾਈ ਜਾਂਦੀ ਆ, ਸਾਨੂੰ ਪੈਸਾ ਕੋਈ ਨਹੀਂ ਮਿਲਣਾ, ਅਸੀਂ ਪਰਿਵਾਰ ਕਿੱਥੋਂ ਚਲਾਉਣੇ ਆ? ਸਾਡੇ ਮੁੜ ਵਸੇਵੇ ਲਈ ਜਗ੍ਹਾ ਨਹੀਂ ਮਿਲ ਰਹੀ, ਅਸੀਂ ਕਿੱਥੇ ਆਪਣੇ ਘਰ ਬਣਾਉਣੇ ਆ? ਕਬਜ਼ਾ ਤਾਂ ਸਾਤੋਂ ਅੱਜ ਲੈ ਲੈਣਾ। ਸੋ ਕੋਈ ਪੈਸਾ ਨਹੀਂ ਮਿਲ ਰਿਹਾ, ਜ਼ਬਰਦਸਤੀ ਨਹੀਂ ਹੋਈ ਤਾਂ ਕੀ ਹੋਇਆ?
ਪਰ ਹਰਮਨ ਪਿਆਰੇ ਸੀਐਮ ਸਾਹਿਬ ਤਾਂ ਇਹ ਕਹਿੰਦੇ ਪਏ ਆ ਕਿ 1 ਲੱਖ ਤੱਕ ਦੇਵਾਂਗੇ, ਜਿਹੜਾ ਅਸੀਂ ਦਾ ਹਾਲਾ ਹੁੰਦਾ ਉਹ ਦੇਵਾਂਗੇ, ਫਿਰ 1,10,000 ਹੋ ਜਾਊਗਾ, ਫਿਰ 10,000 ਵੱਧ ਜਾਊਗਾ।
ਸਰਕਾਰ ਕੀ ਕਰ ਰਹੀ ਹੈ ਦਿਨੇਸ਼ ਭਾਜੀ? ਆਰਥਿਕ ਸਥਿਤੀ ਦੇ ਬੜੇ ਹਾਲਾਤ ਸਟੇਟ ਦੇ ਮਾੜੇ ਨੇ। ਸਰਕਾਰ ਨੂੰ ਬੜੇ ਮਹਿੰਗੇ ਭਾਅ ਦੇ ਉੱਤੇ ਲੋਨ ਮਿਲ ਰਿਹਾ। ਬੇਸਿਕਲੀ ਤਾਂ ਸਰਕਾਰ ਆਪਣੀ ਆਰਥਿਕਤਾ ਚਲਾਉਣ ਲਈ ਇਹ ਜ਼ਮੀਨ ਐਕਵਾਇਰ ਕਰਕੇ ਤੇ ਬਹੁਤ ਵੱਡਾ ਲੋਨ ਜਿਹੜਾ ਹੈ ਉਹ ਚੱਕਣਾ ਚਾਹੁੰਦੀ ਹੈ, ਜਿਹਦੇ ਨਾਲ ਉਹ ਆਪਣੇ 1.5 ਸਾਲ ਦੇ ਵਸੀਲੇ ਜਿਹੜੇ ਆ ਉਹ ਚਲਾ ਸਕੇ।
ਕਿ ਕਿਤੇ ਇਹ ਵੀ ਤਾਂ ਨਹੀਂ ਗੱਲ ਹੈ ਕਿ ਕਿਤੇ ਪੈਸੇ ਕਮਾ ਕੇ ਜਿਹੜਾ 1000 ਰੁਪਏ ਦਾ ਵਾਅਦਾ ਕੀਤਾ।
ਮੈਂ ਤੁਹਾਨੂੰ ਦੱਸਦਾ ਜੀ, ਮੈਂ ਉਸੇ ਗੱਲ ਤੇ ਆ ਰਿਹਾ। ਦੂਜਾ, ਉਹ ਸੋਚਦੇ ਵੀ ਅਸੀਂ ਵਾਅਦੇ ਬਹੁਤ ਵੱਡੇ ਵੱਡੇ ਲੋਕਾਂ ਨੂੰ ਲਾਰੇ ਲਾ ਤੇ ਪੂਰਤੀ ਤਾਂ ਹੋ ਨਹੀਂ ਰਹੀ। ਸਟੇਟ ਦੇ ਸਾਰੇ ਐਸੈਟਸ ਜਿਹੜੇ ਆ ਕਮਾਈ ਦੇ, ਉਹ 70,000 ਕਰੋੜ ਨੇ ਤੇ 85,000 ਕਰੋੜ ਦੇ ਜਿਹੜੇ ਫਿਕਸ ਖਰਚੇ ਨੇ ਲਗਭਗ, ਜਿਹਦੇ ਵਿੱਚ ਮੁਲਾਜ਼ਮਾਂ ਦੀਆਂ ਤਨਖਾਹਾਂ, ਪੈਨਸ਼ਨਰ ਤੇ ਜਿਹੜਾ ਕਰਜ਼ਾ ਮੋੜਨ ਜਾਂ ਉਹਦਾ ਵਿਆਜ ਹੀ ਆ। ਸਟੇਟ ਦੀ ਡਿਵੈਲਪਮੈਂਟ ਦਾ ਇਹਦੇ ਵਿੱਚ ਕੋਈ ਇਸ਼ੂ ਨਹੀਂ, ਕੋਈ ਮੁੱਦਾ ਨਹੀਂ। ਸਟੇਟ ਦੇ ਹੋਰ ਖਰਚੇ ਜਿਹੜੇ ਦਫ਼ਤਰੀ ਖਰਚੇ ਆ, ਵਜ਼ੀਰਾਂ ਦੇ ਖਰਚੇ ਆ, ਐਮਐਲਏ ਦੇ ਖਰਚੇ ਆ, ਅਫੀਸ਼ੀਅਲ ਖਰਚੇ ਆ, ਕੋਈ ਸੜਕਾਂ ਬਣਾਉਣੀਆਂ, ਕੋਈ ਬਿਲਡਿੰਗਾਂ ਬਣਾਉਣੀਆਂ, ਕੋਈ ਵਾਟਰ ਸਪਲਾਈ ਬਣਾਉਣੀ, ਉਹਦੇ ਵਿੱਚੋਂ ਕੁਝ ਨਹੀਂ ਬਣ ਰਿਹਾ।
ਇੱਕ ਸਾਲ ਦਾ ਸਰਕਾਰ ਐਵਰੇਜ 55,000 ਕਰੋੜ ਰੁਪਈਆ ਕਰਜ਼ਾ ਚੱਕ ਰਹੀ, ਜਿੰਨਾ ਕਰਜ਼ਾ ਪਿਛਲੇ 70 ਸਾਲ 'ਚ ਸੀ ਸਾਰੀਆਂ ਸਰਕਾਰਾਂ ਨੇ ਕੀਤਾ, ਇਹ ਉਹਦੇ ਨਾਲੋਂ ਦੁੱਗਣਾ ਕਰਜ਼ਾ ਇਹਨਾਂ 5 ਸਾਲਾਂ 'ਚ ਕਰਕੇ ਸਟੇਟ ਦੇ ਉੱਤੇ ਜਾ ਰਹੇ ਆ। ਇੱਕ ਗੱਲ ਇਹਦੇ ਵਿੱਚ ਜਿਹੜੀ ਅਹਿਮ ਹੈ, ਇਹ ਗੱਲ ਬੜਾ ਪੁਆਇੰਟ ਸੈਂਸਿਟਿਵ ਹੈ। ਦਿੱਲੀ ਤੋਂ ਪਾਰਟੀਆਂ ਲਿਆਂਦੀਆਂ ਜਾ ਰਹੀਆਂ ਤੁਹਾਡੀ ਜ਼ਮੀਨ ਹੜੱਪਣ ਲਈ। ਤੁਹਾਡੀ ਜ਼ਮੀਨ ਜਿਹੜੀ ਆ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੂੰ, ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ, ਤੁਸੀਂ ਉਹਨਾਂ ਦੇ ਖਿਲਾਫ ਕੋਈ ਕੇਸ ਨਹੀਂ ਕਰ ਸਕਦੇ, ਤੁਸੀਂ ਉਹਨਾਂ ਨੂੰ ਲੱਭ ਨਹੀਂ ਸਕਦੇ, ਉਹਨਾਂ ਦੇ ਦਫ਼ਤਰ ਕਿੱਥੇ ਆ ਤੁਸੀਂ ਅਪਰੋਚ ਨਹੀਂ ਕਰ ਸਕਦੇ। ਉਹ ਕੰਪਨੀਆਂ ਲਿਆ ਕੇ ਮੋਟੀਆਂ ਰਕਮਾਂ ਕਮਿਸ਼ਨ ਦੇ ਰੂਪ ਦੇ ਵਿੱਚ ਇਹ ਲੋਕ ਉਹਨਾਂ ਤੋਂ ਲੈ ਰਹੇ ਆ। ਪੰਜਾਬ ਦਾ ਪੈਸਾ ਲੁੱਟ ਕੇ ਦਿੱਲੀ ਜਾਂ ਬਾਹਰਲੇ ਸੂਬਿਆਂ ਨੂੰ ਜਾਣਾ, ਇਹ ਬੜੇ ਵੱਡਾ ਚਿੰਤਾ ਦਾ ਵਿਸ਼ਾ ਹੈ। ਸੋ ਮਹਾਲੋਂ ਵਾਲੇ ਸਾਰੇ ਸੱਜਣ ਸਾਡੇ ਕੋਲ ਇਸ ਵੇਲੇ ਬੈਠੇ ਆ। ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਸਮਝ ਕੇ ਕਹਿੰਦਾ ਕਿ ਤੁਹਾਡੇ ਨਾਲ ਜਿੱਥੇ ਵੀ ਧੱਕਾ ਹੋਇਆ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਹਰ ਲੜਾਈ ਜਿਹੜੀ ਉਹ ਲੜਨ ਲਈ ਤਿਆਰ ਹੈ। ਆਉਣ ਵਾਲੇ ਦਿਨਾਂ 'ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੀ ਨਵਾਂਸ਼ਹਿਰ ਇਸ ਲਈ ਲੜਾਈ ਲੜਨ ਲਈ ਤੁਹਾਡੇ ਹਿੱਸੇਦਾਰ ਬਣਨਗੇ। ਉਹ 15 ਦਿਨ ਨੂੰ ਕਿਉਂਕਿ ਆਉਂਦੇ ਆ, 20 ਦਿਨ ਨੂੰ ਆਉਂਦੇ, ਪ੍ਰੋਗਰਾਮ ਤੁਹਾਨੂੰ ਦੱਸ ਦਿੱਤਾ ਜਾਊਗਾ ਕਿ ਉਹ ਸਾਰੇ ਜ਼ਿਲ੍ਹਿਆਂ 'ਚ ਪ੍ਰੋਗਰਾਮ ਦਿੱਤੇ ਆ। ਲੜਾਈ ਇਸ ਹੱਦ ਤੱਕ ਲੜਾਂਗੇ ਕਿ ਸਾਡੇ ਉੱਪਰੋਂ ਲੰਘ ਕੇ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਹੋਣਗੇ, ਉਹਦਾ ਕਬਜ਼ਾ ਨਹੀਂ ਹੋਣ ਦਿੰਦੇ। ਤੁਹਾਡੇ ਨਾਲ ਸਾਡਾ ਵਾਅਦਾ। ਇਹ ਕੋਈ ਰਾਜਨੀਤਿਕ ਗੱਲ ਨਹੀਂ ਹੈ। ਮੈਂ ਇੱਕ ਗੱਲ ਇਹ ਹੋਰ ਪੱਖ ਤੋਂ ਵੀ ਤੁਹਾਨੂੰ ਕਲੀਅਰ ਕਰ ਦੇਵਾਂ। ਮੈਂ ਤੁਹਾਨੂੰ ਦੱਸਿਆ ਵੀ ਜ਼ਮੀਨ ਸਾਡੀ ਮਾਂ ਹੈ ਤੇ ਮਾਂ ਦੇ ਖਿਲਾਫ ਕੋਈ ਸ਼ਬਦ ਤੇ ਅੱਖਰ ਨਹੀਂ ਸੁਣਿਆ ਜਾਂਦਾ। ਅਸੀਂ ਆਪਣੀ ਮਾਂ ਨੂੰ ਤਕੜਿਆਂ ਰੱਖਣ ਲਈ, ਅਸੀਂ ਆਪਣੀ ਮਾਂ ਨੂੰ ਆਪਣੇ ਕੋਲ ਰੱਖਣ ਲਈ ਇਹ ਲੜਾਈ ਲੜਨੀ ਹੈ। ਇਹ ਕੋਈ ਰਾਜਨੀਤਿਕ ਲੜਾਈ ਨਹੀਂ, ਅਸੀਂ ਇਹ ਤੋਂ ਕੋਈ ਰਾਜਨੀਤਿਕ ਲਾਹਾ ਨਹੀਂ ਲੈਣਾ ਚਾਹੁੰਦੇ। ਸੋ ਤੁਸੀਂ ਸਾਡਾ ਸਾਥ ਦਿਓ ਇਸ ਗੱਲ ਲਈ ਵੀ ਅਸੀਂ ਅੱਗੇ ਹੋ ਕੇ ਤੁਹਾਡਾ ਲੜਾਈ ਲੜ ਸਕੀਏ। ਅਸੀਂ ਤੁਹਾਡੇ ਨਾਲ ਹਰ ਦਮ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।